Jarmanpreet ਹੁਣੇ hockey ਦੇ player ਜਿਨ੍ਹਾਂ ਨੇ ਸਿੱਖੀ ਸਰੂਪ ਵਿੱਚ ਰਹਿ ਕੇ ਕਾਫੀ ਵੱਡੀਆਂ ਜਿਹੜੀਆਂ ਮੱਲਾਂ ਮਾਰੀਆਂ ਨੇ।
hockey के खेल में उनकी उत्कृष्ट उपलब्धियों को मान्यता प्रदान करते हुए वर्ष दो हज़ार चौबीस के लिए अर्जुन पुरस्कार प्रदान किया जाता है। श्री Jarmanpreet Singh.
Arjun ਪੁਰਸਕਾਰ ਜਦੋਂ ਮਿਲਿਆ, Jarmanpreet ਹੁਣੇ ਸਿੱਖੀ ਸਰੂਪ ਵਿੱਚ ਇੱਕ ਕਾਲ ਜਦੋਂ ਆਵਾਜ਼ ਮਾਰੀ ਸਟੇਜ ਦੇ ਉੱਤੇ, ਤਾਂ ਸਭ ਤੋਂ ਵੱਧ ਖੁਸ਼ੀ ਜਿਹੜੀ ਮਾਂ ਨੂੰ ਹੁੰਦੀ ਹੈ।
Shri Jarmanpreet Singh.
ਹਾਂ, ਪਹਿਲਾਂ ਪਹਿਲਾਂ ਜਦੋਂ Jarmanpreet ਨੇ ਸਟਾਰਟ ਕੀਤੀ ਸੀ hockey, ਉਦੋਂ ਸਾਡੇ ਮਨ 'ਚ ਸੀਗਾ ਕਿ ਪ੍ਰੀਤ ਟਾਈਮ ਵੇਸਟ ਨਾ ਕਰ ਰਹੇ ਨਾ ਵੀ ਆਪਾਂ ਪੜ੍ਹਾਈ ਵੀ ਨਾ ਕਰ ਸਕੀਏ।
श्री Jarmanpreet Singh देश के सबसे उत्कृष्ट hockey खिलाड़ियों में से एक हैं।
ਜਦੋਂ ਉਸ ਸਮੇਂ ਉਹਨਾਂ ਨੇ ਨਾਮ ਬੋਲਿਆ ਕਿ Jarmanpreet Singh ਨੂੰ ਅਰਜੁਨ ਅਵਾਰਡ ਮਿਲਣ ਲੱਗਾ, ਜਾਂ ਜਦੋਂ ਤੁਰ ਕੇ ਜਾ ਰਹੇ ਸੀ, ਤਾਂ ਇੰਨੀ ਖੁਸ਼ੀ ਹੋ ਰਹੀ ਸੀ ਕਿ ਕੋਈ ਉਹਦਾ ਹੱਦ ਹੀ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, Daily Post Punjabi 'ਚ ਤੁਹਾਡਾ ਸਵਾਗਤ ਹੈ। ਤੇ ਜਿੱਥੇ ਕਿ ਗੱਲ ਕਰ ਰਹੇ ਹਾਂ ਅਸੀਂ ਖੇਡਾਂ ਦੀ, ਖੇਡ ਨੂੰ ਲੈ ਕੇ ਸਾਡੇ hockey ਪਲੇਅਰਸ ਜਿਹੜੇ ਨੇ ਉਹਨਾਂ ਨੇ ਕਾਫੀ ਜਿਹੜੀਆਂ ਮੱਲਾਂ ਮਾਰੀਆਂ ਹੋਈਆਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਜਿੱਥੇ ਕਿ ਉਹਨਾਂ ਨੂੰ ਹੁਣ ਅਰਜੁਨ ਪੁਰਸਕਾਰ ਜਿਹੜਾ ਮਿਲਿਆ ਤੇ ਅਸੀਂ ਉਸ ਪਰਿਵਾਰ ਦੇ ਵਿੱਚ ਮੌਜੂਦ ਹਾਂ। Jarmanpreet ਹੁਣੇ hockey ਦੇ player ਜਿਨ੍ਹਾਂ ਨੇ ਸਿੱਖੀ ਸਰੂਪ ਵਿੱਚ ਰਹਿ ਕੇ ਕਾਫੀ ਵੱਡੀਆਂ ਜਿਹੜੀਆਂ ਮੱਲਾਂ ਮਾਰੀਆਂ ਨੇ, ਮਾਝੇ ਦੀ ਧਰਤੀ ਦਾ ਜਿਹੜਾ ਨਾਮ ਵੀ ਰੋਸ਼ਨ ਕੀਤਾ, ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕੀਤਾ। ਉਹਨਾਂ ਦੇ ਮਾਤਾ ਜੀ ਸਾਡੇ ਵਿੱਚ ਮੌਜੂਦ ਨੇ, ਤਾਂ ਉਹਨਾਂ ਦੇ ਜਿਹੜੇ ਬ੍ਰਦਰ ਨੇ ਉਹ ਵੀ ਸਾਡੇ ਵਿੱਚ ਮੌਜੂਦ ਨੇ। ਗੱਲਬਾਤ ਜ਼ਰੂਰ ਕਰਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਜੀ, ਵਧਾਈ ਦੇ ਪਾਤਰ ਹੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ। Thank you.
ਕੀ ਲੱਗਦਾ ਵੱਡੀ ਅਚੀਵਮੈਂਟ ਜਦੋਂ ਅਰਜੁਨ ਪੁਰਸਕਾਰ ਜਦੋਂ ਮਿਲਿਆ, Jarmanpreet ਹੁਣੇ ਸਿੱਖੀ ਸਰੂਪ ਵਿੱਚ ਇੱਕ ਕਾਲ ਜਦੋਂ ਆਵਾਜ਼ ਮਾਰੀ ਸਟੇਜ ਦੇ ਉੱਤੇ, ਤਾਂ ਸਭ ਤੋਂ ਵੱਧ ਖੁਸ਼ੀ ਜਿਹੜੀ ਮਾਂ ਨੂੰ ਹੁੰਦੀ ਹੈ?
ਜਦੋਂ Jarmanpreet Singh ਦਾ ਪਤਾ ਲੱਗਾ ਕਿ ਇਹਨੂੰ ਅਵਾਰਡ ਮਿਲਣਾ ਵਾ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਜੋ ਘਰ ਵੀ ਸਾਡੇ ਉਹਨੇ ਪਹਿਲਾਂ ਜਰਮਨ ਨੇ ਫੋਨ ਕੀਤਾ ਕਿ ਮੰਮੀ ਇੱਦਾਂ ਕਰਕੇ ਅਵਾਰਡ ਮਿਲਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਖੁਸ਼ੀ ਜਦੋਂ ਸਾਨੂੰ ਇਹਨੂੰ ਉੱਥੇ ਅਵਾਰਡ ਮਿਲਿਆ। ਅਤੇ ਇਹ ਤੋਂ ਵੱਧ ਹੋਰ ਖੁਸ਼ੀ ਕੀ ਹੋ ਸਕਦੀ ਆ ਕਿ ਇਹ ਚੀਜ਼ਾਂ ਆਪਾਂ ਮੰਗਦੇ ਹੀ ਪਰਮਾਤਮਾ ਕੋਲੋਂ, ਉਹ ਪਰਮਾਤਮਾ ਨੇ ਸਾਨੂੰ ਹੁਣ ਦਿੱਤੀਆਂ। ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਬਖਸ਼ੇ ਅਤੇ ਵੱਧ ਤੋਂ ਵੱਧ ਤਰੱਕੀਆਂ ਬਖਸ਼ੇ।
ਲੱਗਦਾ ਕਿ Jarmanpreet ਹੁਣੇ ਜਦੋਂ hockey ਦੇ ਵਿੱਚ ਘਰ ਤੋਂ hockey ਖੇਡਣ ਜਾਣਾ ਸੀਗਾ, ਤਾਂ ਉਸ ਟਾਈਮ ਸੋਚਿਆ ਸੀਗਾ ਕਿ ਐਡਾ ਵੱਡਾ ਜਿਹੜਾ ਸਨਮਾਨ ਜਿਹੜਾ ਉਸ ਟਾਈਮ ਕਿ ਜਿਹੜਾ ਪਰਮਾਤਮਾ ਝੋਲੀ ਵਿੱਚ ਪਾਊਗਾ?
ਹਾਂ, ਸੋਚਦੇ ਹੁੰਦੇ ਸੀ ਜਦੋਂ ਪ੍ਰੀਤ ਖ ਸਟਾਰਟ ਕੀਤਾ ਸੀ Jarmanpreet ਨੇ ਖੇਡਣਾ, ਅਤੇ ਕਹਿੰਦੇ ਸੀ ਕਿ ਅਸੀਂ ਵੀ ਕਿਤੇ ਇੱਦਾਂ ਦੇ ਅਵਾਰਡ ਵੀ ਹਾਸਲ ਕਰਾਂਗੇ, ਅਤੇ ਇਹ ਹੁਣ ਪਰਮਾਤਮਾ ਨੇ ਸਾਨੂੰ ਦਿੱਤਾ, ਬਹੁਤ ਜ਼ਿਆਦਾ ਖੁਸ਼ੀ ਹੋਈ ਆ।
ਕਈ ਵਾਰੀ ਲੱਗਦਾ ਕਿ ਪਿੰਡਾਂ ਦੇ ਵਿੱਚ ਬੱਚਾ ਜਦੋਂ ਖੇਡਣ ਜਾਂਦਾ ਹੈ ਤਾਂ ਮਾਤਾ ਪਿਤਾ ਦਾ ਇਹ ਧਿਆਨ ਹੁੰਦਾ ਕਿ ਐਵੇਂ ਇਹ ਲੱਗਾ ਹੈ, ਸ਼ਾਇਦ ਇਹ ਗਰਾਊਂਡ ਦੇ ਵਿੱਚ ਜਾ ਕੇ ਟਾਈਮ ਪਾਸ ਕਰਦਾ ਹੈ, ਤਾਂ ਇਸ ਨੂੰ ਪੜ੍ਹਾਈ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ ਜਾਂ ਆਪਣੇ ਹੋਰ ਕੰਮ ਵੱਲ ਜਿਹੜਾ ਧਿਆਨ ਦੇਵੇ ਕਿ ਜਿੱਥੇ ਕਿ ਕੋਈ ਨੌਕਰੀ ਪੇਸ਼ੇ 'ਤੇ ਲੱਗ ਜੇ। ਇੱਦਾਂ ਦੀਆਂ ਜਿਹੜੇ ਖਿਆਲ ਜਿਹੜੇ ਆਉਂਦੇ ਹੁੰਦੇ ਨੇ, ਪਰ ਪਤਾ ਲੱਗਦਾ ਉਦੋਂ ਕਿ ਜਦੋਂ ਬੱਚਾ ਅਚੀਵਮੈਂਟ ਹਾਸਲ ਕਰਦਾ, ਵੱਡੀਆਂ ਉਪਲਬਧੀਆਂ ਜਦੋਂ ਹਾਸਲ ਕਰਦਾ।
ਹਾਂ, ਪਹਿਲਾਂ ਪਹਿਲਾਂ ਜਦੋਂ ਜਰਮਨਪ੍ਰੀਤ ਨੇ ਸਟਾਰਟ ਕੀਤੀ hockey, ਉਦੋਂ ਸਾਡੇ ਮਨ 'ਚ ਸੀਗਾ ਕਿ ਪ੍ਰੀਤ ਟਾਈਮ ਵੇਸਟ ਨਾ ਕਰ ਰਹੇ ਨਾ ਵੀ ਆਪਾਂ ਪੜ੍ਹਾਈ ਵੀ ਨਾ ਕਰ ਸਕੀਏ ਅਤੇ ਗੇਮ ਵਾਲੇ ਬੰਨੇ ਵੀ ਅੱਗੇ ਨਾ ਜਾਈਏ। ਪਰ ਉਹਨੇ ਮਨ 'ਚ ਧਾਰਿਆ ਹੀ ਸੀ ਕਿ ਮੈਂ ਮਤਲਬ ਕਿ ਖੇਡ hockey ਜ਼ਰੂਰ ਸ਼ੁਰੂ ਕਰਨੀ ਆ। ਅਸੀਂ ਫਿਰ ਉਹਦੇ ਠੀਕ ਹੈ ਕਿ ਤੂੰ ਚ ਕਰਨੀ ਚਾਹੁੰਦਾ ਤਾਂ hockey 'ਚ ਆਪਣੀ ਕਰ ਸਟਾਰਟ ਸਟਾਰਟ ਕੀਤੀ। ਫਿਰ ਪਰਮਾਤਮਾ ਨੇ ਅਗਾਂਹ ਤੋਂ ਅਗਾਂਹ ਚੜ੍ਹਦੀ ਕਲਾ ਬਖਸ਼ੀ। ਬਾਕੀ ਪੜ੍ਹਾਈ 'ਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀ ਪ੍ਰੀਤ, ਖੇਡਣ ਦੇ ਵਿੱਚ ਪੜ੍ਹਾਈ ਵੀ ਵਧੀਆ ਸੀ ਉਹਦੀ ਨਾਲ ਦੀ ਨਾਲ।
ਨਾਲ ਹੀ ਉਹਨਾਂ ਦੇ ਜਿਹੜੇ ਬ੍ਰਦਰ ਨੇ ਸੰਦੀਪ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੰਦੀਪ ਸਿੰਘ ਜੀ, ਤੁਸੀਂ ਉਸ ਟਾਈਮ 'ਤੇ ਮੌਜੂਦ ਸੀ ਜਦੋਂ ਆਪਣਾ ਅਵਾਰਡ ਜਿਹੜਾ ਮਿਲਿਆ ਜੀ?
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਗ੍ਰਹਿ ਆਏ। ਹਾਂਜੀ, ਉਸ ਸਮੇਂ ਐਕਚੁਅਲੀ ਮੈਂ ਕੈਨੇਡਾ ਵਿੱਚ ਸੀ, ਤਾਂ ਜਦੋਂ ਮੈਨੂੰ ਪਤਾ ਲੱਗਿਆ ਕਿ ਵੀਰ ਉਹਨਾਂ ਨੂੰ ਇਹ ਅਵਾਰਡ ਮਿਲਣਾ, ਮੈਂ ਅਤੇ ਮੇਰਾ ਇੱਕ ਹੋਰ ਬ੍ਰਦਰ ਉੱਥੇ ਰਹਿੰਦੇ ਸੀ ਅਤੇ ਅਸੀਂ ਆਪਣੀ ਟਿਕਟਾਂ ਕਰਾਈਆਂ ਅਤੇ ਕੈਨੇਡਾ ਤੋਂ ਇੱਥੇ ਸਿਰਫ ਅਵਾਰਡ ਦੇ ਲਈ ਵੀ ਆਏ। ਉਸ ਸਮੇਂ ਮੈਂ ਭਰਾ ਨੂੰ ਕਿਹਾ, ਮੈਂ ਕਿਹਾ ਮੈਂ ਨਾਲ ਜਾਣਾ, ਉੱਥੇ ਇੱਕ ਬੰਦੇ ਦੀ ਇਜਾਜ਼ਤ ਹੁੰਦੀ, ਪਰ ਅਸੀਂ ਦੋਵੇਂ, ਮੈਂ ਅਤੇ ਮੇਰੇ ਫਾਦਰ ਸਾਹਿਬ ਦੋਵੇਂ ਗਏ, ਉਹਨਾਂ ਨੇ ਇਜਾਜ਼ਤ ਲੈ ਕੇ ਦਿੱਤੀ। ਜਦੋਂ ਉਸ ਸਮੇਂ ਉਹਨਾਂ ਨੇ ਨਾਮ ਬੋਲਿਆ ਕਿ Jarmanpreet Singh ਨੂੰ ਅਰਜੁਨ ਅਵਾਰਡ ਮਿਲਣ ਲੱਗਾ, ਜਾਂ ਜਦੋਂ ਤੁਰ ਕੇ ਜਾ ਰਹੇ ਸੀ, ਤਾਂ ਇੰਨੀ ਖੁਸ਼ੀ ਹੋ ਰਹੀ ਸੀ ਕਿ ਕੋਈ ਉਹਦਾ ਹੱਦ ਹੀ ਨਹੀਂ ਸੀ, ਅਤੇ ਬਹੁਤ ਹੀ ਖੁਸ਼ੀ ਹੋਈ ਜਦੋਂ ਉੱਥੇ ਉਹਨਾਂ ਨੂੰ ਅਵਾਰਡ ਮਿਲਿਆ।
ਲੱਗਾ ਕਿ ਤੁਸੀਂ ਧਰਤੀ ਦੇ ਉੱਤੇ ਕੈਨੇਡਾ ਦੀ ਤੇ ਬੈਠ ਕੇ ਇੱਕ ਜਰਮਨਪ੍ਰੀਤ ਹੋਣੇ ਜਿਹੜੇ ਇੰਡੀਆ ਦੀ ਧਰਤੀ 'ਤੇ ਬੈਠੇ ਨੇ, ਤੁਹਾਡਾ ਬਾਹਰ ਵੀ ਨਾਮ ਜਿਹੜਾ ਹੈ ਗੂੰਜਦਾ ਹੈ ਤੁਹਾਡੇ ਬ੍ਰਦਰ ਦਾ, ਅਤੇ ਉਸ ਦੇ ਪਿੱਛੇ ਤੁਹਾਡਾ ਨਾਮ ਵੀ ਜਿਹੜਾ ਜੁੜਦਾ ਹੈ, ਤਾਂ ਲੱਗਦਾ ਕਿ ਇੱਕ ਦਿਲ ਦੇ ਵਿੱਚ ਖੁਸ਼ੀ ਜਿਹੜੀ ਹੋਰ ਵੀ ਜਿਹੜੀ ਉੱਠਦੀ ਹੈ।
ਹਾਂਜੀ, ਡੈਫੀਨੇਟਲੀ ਜੀ, ਜਦੋਂ ਵੀ ਮੋਸਟਲੀ ਲੋਕਾਂ ਨੂੰ ਹੁਣ ਪਤਾ ਲੱਗ ਜਾਂਦਾ, ਕਿਉਂਕਿ hockey ਦੇ ਵਿੱਚ ਸਾਬਤ ਸੂਰਤ ਸਰਦਾਰ ਹੋਣ ਕਰਕੇ ਲੋਕਾਂ ਨੂੰ ਪਤਾ ਹੀ ਹੁੰਦਾ ਹੈ ਜਰਮਨਪ੍ਰੀਤ ਬਾਰੇ। ਸੋ ਜਦੋਂ ਮੈਂ ਕਿਸੇ ਨੂੰ ਦੱਸ ਦਿੰਦਾ ਕਿ ਮੈਂ ਉਹਨਾਂ ਦਾ ਸਗਾ ਭਰਾ, ਅਤੇ ਪਹਿਲਾਂ ਤਾਂ ਕਈ ਲੋਕ ਯਕੀਨ ਨਹੀਂ ਕਰਦੇ ਅਤੇ ਫਿਰ ਬੜੇ ਹੀ ਖੁਸ਼ ਹੁੰਦੇ ਨੇ, ਅਤੇ ਉਹ ਮੋਸਟਲੀ ਵੀਰ ਨੂੰ ਜਾਣਦੇ ਹੁੰਦੇ ਨੇ, ਉਹਨਾਂ ਨੂੰ ਫੋਲੋ ਕਰਦੇ ਹੁੰਦੇ ਨੇ ਸੋਸ਼ਲ ਮੀਡੀਆ 'ਤੇ, ਅਤੇ ਉਸ ਸਮੇਂ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਵੀਰ ਦੀ ਉਹ ਤਾਰੀਫਾਂ ਕਰਦੇ ਨੇ ਵੀਰ ਦੀ ਗੇਮ ਬਾਰੇ ਜਾਂ ਵੀਰ ਬਾਰੇ, ਅਤੇ ਉਸ ਸਮੇਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ।
ਖੇਡ ਰਤਨ ਅਵਾਰਡ ਮਿਲਣਾ, ਅਰਜੁਨ ਅਵਾਰਡ ਮਿਲਣਾ ਬੜੀ ਵੱਡੀ ਗੱਲ ਹੁੰਦੀ ਹੈ। ਲੱਗਦਾ ਹੈ ਕਿ ਜਿਹੜੇ ਪੰਜਾਬ ਦੇ ਕੁਛ ਹੀ ਨੁਮਾਇੰਦੇ ਜਿਹੜੇ ਖਿਡਾਰੀ ਨੇ ਉਹ ਗਏ ਨੇ।
ਹਾਂਜੀ ਜੀ, ਇਹ ਇਸ ਇਹ ਅਵਾਰਡ ਬਹੁਤ ਵੱਡੇ ਨੇ, ਕੁਛ ਹੀ ਗਿਣੇ ਚੁਣੇ ਲੋਕਾਂ ਨੂੰ ਮਿਲਦਾ ਅਤੇ ਅਸੀਂ ਬੜੇ ਹੀ ਖੁਸ਼ ਨਸੀਬ ਆ ਕਿ ਸਾਡੇ ਘਰ ਵਿੱਚ ਜਰਮਨਪ੍ਰੀਤ ਦੇ ਨਾਲ ਨਾਲ ਅਸੀਂ ਵੀ ਸਾਰੇ ਅਰਜਨ ਅਵਾਰਡੀ ਹੋ ਗਏ ਹਾਂ। ਅਰਜਨ ਅਵਾਰਡੀ ਦਾ ਭਰਾ ਹੁਣ ਮੈਂ ਬਣ ਗਿਆ। ਅਤੇ ਪਰ ਮੈਂ ਸੋਚਦਾ ਕਿ ਇਸ ਪਿੱਛੇ ਉਹਨਾਂ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਅਤੇ ਇਹ ਮਿਹਨਤ ਸਦਕਾ ਹੀ ਪਰਮਾਤਮਾ ਨੇ ਉਹਨਾਂ ਦੀ ਮਿਹਨਤ ਦਾ ਫਲ ਉਹਨਾਂ ਨੂੰ ਦਿੱਤਾ ਜੀ।
olympics ਖੇਡਾਂ ਵਿੱਚ ਜਿਹੜੀਆਂ ਮੱਲਾਂ ਮਾਰੀਆਂ, ਹਾਲਾਂਕਿ ਜਿਹੜਾ ਹੈ ਕ- ਤਗਮਾ ਜਿਹੜਾ ਸੀਗਾ ਸੋਨੇ ਦੇ ਉੱਤੇ ਜਿਹੜੇ ਸੀਗੇ ਉਸ ਦੇ ਉੱਤੇ ਨਿਗਾਹਾਂ ਸੀਗੀਆਂ, ਪਰੰਤੂ ਚਲੋ ਜੇਕਰ ਨਹੀਂ ਮਿਲ ਪਾਇਆ ਤਾਂ ਗਾਹਾਂ ਵਾਸਤੇ ਕੀ ਜਿਹੜਾ ਜਰਮਨਪ੍ਰੀਤ ਹੋਣਾ ਦੇ ਜਿਹੜੇ ਸੁਪਨੇ ਨੇ ਉਹ ਕੀ ਕਹਿੰਦੇ ਨੇ?
olympic ਦੇ ਵਿੱਚ ਇਹਨਾਂ ਦੀ ਪਰਫੋਰਮੈਂਸ ਟੀਮ ਦੀ ਜੇ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਵਧੀਆ ਸੀ। ਸਾਨੂੰ ਸਾਰਿਆਂ ਨੂੰ ਇੱਕ ਲੱਗਦਾ ਸੀ ਕਿ ਇਸ ਵਾਰ ਜ਼ਰੂਰ ਰੰਗ ਬਦਲ ਕੇ ਆਉਣਗੇ, ਕਿਉਂਕਿ ਲਾਸਟ ਟਾਈਮ ਵੀ ਉਹਨਾਂ ਦਾ ਬਰੋਂਜ ਸੀ, ਪਰ ਕੁਛ ਇੱਦਾਂ ਦਾ ਹੋ ਗਿਆ ਕਿ ਚਲੋ ਨਹੀਂ ਰੰਗ ਬਦਲ ਪਾਏ। ਪਰ ਹੁਣ ਅੱਗੇ ਦੇ ਲਈ ਵੀ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਤਾਂ ਉਹੀ ਕਹਿੰਦੇ ਹੁੰਦੇ ਕਿ ਅਸੀਂ ਇਸ ਚੀਜ਼ ਨੂੰ ਹੋਰ ਜ਼ਿਆਦਾ ਮਿਹਨਤ ਕਰਕੇ ਰੰਗ ਬਦਲਣਾ ਹੀ ਬਦਲਣਾ, ਜੋ ਕਿ ਹੁਣ ਉਹ ਆਪਣੇ ਕੈਂਪਾਂ ਦੇ ਵਿੱਚ, ਉਹਨਾਂ ਦੇ ਕੈਂਪ ਫਿਰ ਤੋਂ ਸਟਾਰਟ ਹੋ ਗਏ ਨੇ। ਇੱਕ hockey ਇੰਡੀਆ ਲੀਗ ਹੁਣ ਖੇਡ ਰਹੇ ਨੇ, ਉਸ ਤੋਂ ਬਾਅਦ ਫਿਰ ਉਹਨਾਂ ਦੇ ਇੰਡੀਅਨ ਕੈਂਪ ਸਟਾਰਟ ਹੋ ਜਾਣੇ ਆ, ਅਤੇ ਹੁਣ ਇਹਨਾਂ ਦਾ ਮੇਨ ਫੋਕਸ ਉਹ ਰੰਗ ਬਦਲਣ 'ਤੇ ਹੀ ਆ, ਅਤੇ ਜੋ ਕਿ ਉਹ ਬਹੁਤ ਜ਼ਿਆਦਾ ਮਿਹਨਤ ਹੁਣ ਇਸ ਟਾਈਮ ਉੱਥੇ ਦਿੱਲੀ ਦੇ ਉੜੀਸਾ ਵਿਖੇ ਜਾਂ ਬੰਗਲੌਰ ਵਿਖੇ ਉਹਨਾਂ ਦੇ ਕੈਂਪ ਚੱਲਦੇ ਨੇ ਤਾਂ ਉਹ ਕਰਦੇ ਪਏ ਨੇ।
ਸੰਦੀਪ ਜੀ, ਇੱਕ ਹੋਰ ਵੱਡੀ ਗੱਲ ਹੈ ਕਿ ਕੈਬਨਿਟ ਮੰਤਰੀ ਜਿਹੜੇ ਪੰਜਾਬ ਸਰਕਾਰ ਦੇ ਮੌਜੂਦਾ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਮੇਰਾ ਜਿਹੜਾ ਇਲਾਕਾ ਹੈ ਉਸ ਦੇ ਵਿੱਚ ਜਿਹੜੇ ਨੇ ਸਿੱਖੀ ਸਰੂਪ ਦੇ ਵਿੱਚ Jarmanpreet ਖੇਡੇ ਨੇ, ਤਾਂ ਮੇਰਾ ਵੀ ਜਿਹੜਾ ਇਸ ਫਕਰ ਦੇ ਨਾਮ ਜਿਹੜਾ ਸੀਨਾ ਸੀਨਾ ਜਿਹੜਾ ਚੌੜਾ ਹੁੰਦਾ ਹੈ। ਇਹ ਇੱਕ ਕੈਬਨਿਟ ਮੰਤਰੀ ਹੋਣਾ ਦਾ ਕਹਿਣਾ ਹੈ।
ਹਾਂਜੀ, ਜਦੋਂ ਕਿਉਂਕਿ ਸਾਡੇ ਇਲਾਕੇ ਦੇ ਵਿੱਚ Jarmanpreet Singh ਜੀ ਜਿਨ੍ਹਾਂ ਨੇ ਇਹ ਪੁਰਸਕਾਰ ਲਿਆਂਦਾ, ਉਸ ਦੇ ਨਾਲ ਸਾਡੇ ਇਲਾਕੇ ਦਾ ਵੀ ਬੜਾ ਨਾਮ ਰੋਸ਼ਨ ਹੋਇਆ, ਸਾਡੇ ਪਿੰਡ ਦਾ ਬੜਾ ਨਾਮ ਰੋਸ਼ਨ ਹੋਇਆ, ਸਾਡੇ ਪਰਿਵਾਰ ਦਾ ਨਾਮ ਬਹੁਤ ਰੋਸ਼ਨ ਹੋਇਆ ਜੀ। ਅਤੇ ਕੈਬਨਿਟ ਸਾਹਿਬ ਨੇ ਵੀ ਸਾਨੂੰ ਵਧਾਈਆਂ ਦਿੱਤੀਆਂ, ਜਿਸ ਕਰਕੇ ਉਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ। ਹੁਣ ਸਾਰਿਆਂ ਦੀ ਉਹਨਾਂ ਸਾਰਿਆਂ ਦੀ ਮਿਹਨਤ ਸਦਕਾ ਹੀ ਜਾਂ ਉਹਨਾਂ ਸਾਰਿਆਂ ਦੀ ਪ੍ਰੇਅਰ ਸਦਕਾ ਹੀ ਇਹ ਅੱਜ ਤੱਕ ਇੱਥੋਂ ਤੱਕ ਅਸੀਂ ਪਹੁੰਚੇ ਹਾਂ, ਅਤੇ ਉਸ ਚੀਜ਼ ਲਈ ਵੀ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।